ਇਹਨਾਂ ਨੇ ਡਿਮਾਂਡ ਕੀਤੀ ਸੀ ਕਿ ਅਸੀਂ ਸਿੱਖੀ ਸਰੂਪ ਵਾਲੇ ਬੰਦੇ ਸਾਨੂੰ ਚਾਹੀਦੇ ਆ। ਜਿਹੜੇ ਬੰਦੇ ਗੁਰਸਿੱਖ ਨਹੀਂ ਸੀਗੇ, ਉਹਨਾਂ ਨੂੰ ਅੰਮ੍ਰਿਤ ਵੀ ਛਕਾਏ ਇਹਨਾਂ ਲੋਕ। ਸਾਨੂੰ ਤੇ ਇਹਨਾਂ ਨੇ ਇਹ ਕਿਹਾ ਨਾ ਵੀ ਉੱਥੇ ਦਸ਼ਮੇਸ਼ ਸੇਵਾ ਸੁਸਾਇਟੀ ਹੈ, ਵੀ ਉਹਨਾਂ ਦੇ ਥਰੂ ਅਸੀਂ ਤੁਹਾਡਾ ਵੀਜ਼ਾ ਲਵਾਵਾਂਗੇ। ਔਰ ਇਹ ਆਤਮ ਰੰਗ ਦੇ ਨਾਮ ਤੇ ਮੈਗਜ਼ੀਨ ਵੀ ਇੱਥੇ ਚਲਾ ਰਿਹਾ ਅਖੰਡ ਕੀਰਤਨੀ ਜਥੇ ਵੱਲੋਂ।
ਕਿੰਨੇ ਕੁ ਲੋਕ ਠੱਗੀ ਦਾ ਸ਼ਿਕਾਰ ਹੋ ਗਏ ਹੋ ਤੁਸੀਂ?
150 ਹੋ ਗਿਆ ਜੀ। ਇਹ ਕਹਿੰਦੇ ਵੀ ਗੁਰਸਿੱਖ ਬੰਦੇ ਚਾਹੀਦੇ ਅਮਰ USA ਵਾਸਤੇ ਜੀ, ਗੁਰਦੁਆਰਾ ਸਾਹਿਬ 'ਚ ਸੇਵਾ ਵਾਸਤੇ ਚਾਹੀਦੇ ਉੱਥੇ ਬੰਦੇ, ਤੇ ਤੁਸੀਂ ਜੋ ਵੀ ਅੰਮ੍ਰਿਤ ਨਹੀਂ ਵੀ ਛਕਿਆ, ਅੰਮ੍ਰਿਤ ਛਕਾ ਕੇ ਸਰਟੀਫਿਕੇਟ ਲੈ ਕੇ।
ਤਾਂ ਇਹਨੇ ਫੋਨ ਦੇ ਉੱਤੋਂ ਸਾਨੂੰ ਧਮਕੀਆਂ ਵੀ ਦਵਾਉਣੀਆਂ ਸ਼ੁਰੂ ਕਰ ਦਿੱਤੀਆਂ। ਮੇਰੇ ਕੋਲ ਰਿਕਾਰਡਿੰਗ ਵੀ ਹੈਗੀ ਉਸ ਧਮਕੀ ਦੀ ਉੱਤੇ ਵੀ ਤੇਰਾ ਪਰਿਵਾਰ ਖਤਮ ਕਰ ਦਿੱਤਾ ਜਾਵੇਗਾ ਵੀ ਜੇ ਤੂੰ ਗਰੁੱਪ ਦੇ ਵਿੱਚ ਕੁਝ ਬੋਲਿਆ। ਇਹਦੇ ਉੱਤੇ ਅਸੀਂ ਇਹ ਵਿਸ਼ਵਾਸ ਕੀਤਾ ਵੀ ਇਹ ਸਿੱਖੀ ਸਰੂਪ ਦੇ ਵਿੱਚ ਬੰਦਾ ਸਾਡੀ ਸਿੱਖਾਂ ਦੀ ਮਦਦ ਕਰੂਗਾ। ਅੱਜ ਇਹ ਸਿੱਖੀ ਦੀ ਢਾਲ ਬਣਾ ਕੇ ਸਾਨੂੰ ਸਿੱਖਾਂ ਨੂੰ ਇਹ ਡੋਬਣ ਦੇ ਉੱਤੇ ਤੁਰਿਆ ਆ। ਲੱਖ ਰੁਪਏ ਦੇ ਕਰੀਬ ਅਸੀਂ ਸ਼ਾਪਿੰਗ ਕਰ ਚੁੱਕੇ ਨੇ, ਸਾਡੇ ਬੈਗ ਵੀ ਪੈਕ ਕਰਾਤੇ। ਸਾਨੂੰ ਐਨ ਖੜੇ ਪੈਰ ਤੇ ਸਵੇਰੇ ਜਾਣਾ ਸੀ, ਘਰ ਦੇ ਵਿੱਚ ਅਸੀਂ ਇੱਕ ਦਿਨ ਪਹਿਲਾਂ ਪਾਠ ਵੀ ਕਰਾ ਲਿਆ, ਰਿਸ਼ਤੇਦਾਰ ਵੀ ਸੱਦ ਲਏ।
52 ਹੁਕਮਨਾਮੇ ਗੁਰੂ ਸਾਹਿਬ ਦੇ ਜੇ ਉਹਨਾਂ ਦੇ ਉੱਤੇ ਖਰੇ ਨਹੀਂ ਉਤਰੇ ਤਾਂ ਲੱਖ ਦੀ ਲਾਹਨਤ ਇਹਨਾਂ ਦੇ ਸਿੱਖ ਕਹਾਣ ਦੇ ਉੱਤੇ। ਟੈਕਸੀ ਲੈਣੀ ਆ ਜਾਂ ਕਿਤੇ ਜਾਣਾ ਤਾਂ ਉਹਨਾਂ ਨੂੰ ਇਹ ਕਿਹਾ ਗਿਆ ਸੀ ਵੀ ਕੋਈ ਸਰਦਾਰ ਹੈਗਾ ਨਾ, ਜਿਹਦੇ ਮੂੰਹ ਤੇ ਦਾੜਾ, ਸਿਰ ਤੇ ਪੱਗ ਪਰਨਾ ਬੰਨ੍ਹਿਆ, ਉਹਦੇ ਨਾਲ ਵਿਸ਼ਵਾਸ ਕਰਕੇ ਚੱਲ ਜੀ ਵੀ ਤੁਹਾਡਾ ਫਿਰ ਬਾਹਰ ਦਾ ਪਾਰ ਉਤਾਰਾ ਕਰੀਏ, ਬਾਹਰ ਭੇਜਣਾ ਤੁਹਾਨੂੰ। ਤਖਤ ਸਾਹਿਬ ਦੇ ਵਿੱਚ ਖੜ ਕੇ ਉੱਥੇ ਜਾ ਕੇ ਇਹਨਾਂ ਨੇ ਠੱਗੀ ਮਾਰੀ ਉਸ ਤਖਤ ਦੇ ਉੱਤੇ ਜਿੱਥੇ ਖਾਲਸਾ ਪੰਥ ਦੀ ਨੀਂਹ ਰੱਖੀ। ਖਾਲਸੇ ਦੀ ਜਨਮ ਭੂਮੀ ਦੇ ਉੱਤੇ ਐਡਾ ਵੱਡਾ ਤੁਸੀਂ ਧਰੋਹ ਕਰ ਰਹੇ ਹੋ।
Parwaz Media ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਵਿਦੇਸ਼ਾਂ ਦੀ ਤਾਂਘ ਹੈ ਨੌਜਵਾਨਾਂ ਦੇ ਮਨਾਂ ਦੇ ਵਿੱਚ, ਤਾਂ ਇਸੇ ਨੂੰ ਲੈ ਕੇ ਬਹੁਤ ਸਾਰੇ ਲੋਕ ਆ ਜਿਹੜੇ ਧੜਾ ਧੜ ਵਿਦੇਸ਼ ਦੀ ਧਰਤੀ ਤੇ ਜਾ ਕੇ ਪੱਕੇ ਤੌਰ ਤੇ ਵਸੇਬਾ ਕਰਨਾ ਚਾਹੁੰਦੇ ਨੇ। ਜਿੱਥੇ ਟਰੈਵਲ ਏਜੰਟਾਂ ਦੇ ਵੱਲੋਂ ਕਥਿਤ ਤੌਰ ਤੇ ਠੱਗੀ ਦਾ ਸ਼ਿਕਾਰ ਬਣਾਇਆ ਜਾਂਦਾ ਆਮ ਲੋਕਾਂ ਨੂੰ, ਤਾਂ ਉੱਥੇ R1 ਵੀਜ਼ੇ ਦੇ ਨਾਮ ਦੇ ਹੇਠ ਵੀ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਠੱਗਿਆ ਗਿਆ। ਤਾਂ ਸਭ ਤੋਂ ਪਹਿਲਾਂ ਤਸਵੀਰ ਮੈਂ ਤੁਹਾਡੇ ਨਾਲ ਇਹ ਸਾਂਝੀ ਕਰ ਦਿੰਦਾ ਕਿ ਇਹਦੇ ਵਿੱਚ ਇਹ ਜਿਹੜੇ ਜਿੰਨੇ ਵੀ ਸ਼ਖਸ ਦੇਖ ਰਹੇ ਹੋ, ਸਤਨਾਮ ਸਿੰਘ ਖੁਰਾਣਾ, ਮਨਪ੍ਰੀਤ ਸਿੰਘ ਖੁਰਾਣਾ, ਐਡਵੋਕੇਟ ਜਸਕੰਵਰ ਸਿੰਘ, ਪ੍ਰਿਤਪਾਲ ਸਿੰਘ ਜੇਈ, ਸਤਨਾਮ ਸਿੰਘ ਤੇ ਸੁਰਜੀਤ ਕੌਰ, ਮਾਤਾ ਸਾਹਿਬ ਕੌਰ ਅਕੈਡਮੀ ਅਨੰਦਪੁਰ ਸਾਹਿਬ ਵਾਲੇ। ਤੇ ਇਹਨਾਂ ਦੇ ਉੱਪਰ ਸੰਗੀਨ ਦੋਸ਼ ਲੱਗੇ ਨੇ ਕਿ ਇਹਨਾਂ ਨੇ ਸਿੱਖ ਧਰਮ ਦੇ ਜਿਹੜੇ ਗੁਰੂ ਸਾਹਿਬ, ਜਿਨ੍ਹਾਂ ਦੀ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਵੱਡੀ ਮਹਾਨਤਾ ਰਹੀ ਹੈ, ਤਾਂ R1 ਵੀਜ਼ੇ ਦੇ ਨਾਮ ਦੇ ਹੇਠ ਇਹਨਾਂ ਦੇ ਵੱਲੋਂ ਆਮ ਲੋਕਾਂ ਦੀ ਲੁੱਟ ਕੀਤੀ ਗਈ ਹੈ। ਕਰੋੜਾਂ ਦੇ ਹਿਸਾਬ ਦੇ ਨਾਲ ਅਮਾਉਂਟ ਬਣਦੀ ਹੈ। ਤਾਂ ਸਭ ਤੋਂ ਪਹਿਲਾਂ ਗੱਲਬਾਤ ਕਰ ਲੈਂਦੇ, ਮਾਮਲਾ ਕੀ ਹੈ। ਕੀ ਨਾਮ ਹੈ ਜੀ ਤੁਹਾਡਾ?
ਸੁਰਿੰਦਰ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਨੰਦਪੁਰ ਸਾਹਿਬ ਜੀ।
ਕੀ ਮਾਮਲਾ ਹੈ ਜੀ ਅੱਜ ਜਿਹੜਾ ਪੋਸਟਰ ਲੈ ਕੇ ਜਿਹੜੀ ਤੁਹਾਡੇ ਨਾਲ ਜ਼ਿਆਦਤੀ ਹੋਈ ਹੈ, ਉਹਨੂੰ ਤੁਸੀਂ ਪ੍ਰਗਟਾਵਾ ਕਰ ਰਹੇ ਹੋ? ਅਸਲ ਦੇ ਵਿੱਚ ਮਾਮਲਾ ਕੀ ਹੋਇਆ?
ਮਾਮਲਾ ਠੱਗੀ ਦਾ ਮਾਮਲਾ ਹੈ ਜੀ, ਵਿਦੇਸ਼ ਭੇਜਣ ਦੇ ਨਾਂ ਤੇ, ਸਿੱਖੀ ਦੇ ਨਾਮ ਤੇ। ਇਹਨਾਂ ਨੇ ਡਿਮਾਂਡ ਕੀਤੀ ਸੀ ਕਿ ਅਸੀਂ ਸਿੱਖੀ ਸਰੂਪ ਵਾਲੇ ਬੰਦੇ ਸਾਨੂੰ ਚਾਹੀਦੇ ਆ। ਈਵਨ ਜਿਹੜੇ ਬੰਦੇ ਗੁਰਸਿੱਖ ਨਹੀਂ ਸੀਗੇ, ਉਹਨਾਂ ਨੂੰ ਅੰਮ੍ਰਿਤ ਵੀ ਛਕਾਏ ਇਹਨਾਂ ਲੋਕਾਂ ਨੇ ਕਿ ਤੁਸੀਂ ਅੰਮ੍ਰਿਤ ਛਕ ਲਓ, ਤੁਹਾਨੂੰ R1 visa ਲਵਾ ਕੇ ਅਸੀਂ America ਭੇਜ ਦਾਂਗੇ।
ਇਹ ਬੰਦੇ America ਨੇ?
ਨਹੀਂ, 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 ਇਹ ਬੰਦੇ ਕੁਝ ਬੰਦੇ ਅਨੰਦਪੁਰ ਸਾਹਿਬ ਨੇ। ਮਨਪ੍ਰੀਤ ਸਿੰਘ ਖੁਰਾਣਾ ਜਿਹੜਾ ਹੈਗਾ, ਇਹ ਚੰਡੀਗੜ੍ਹ ਰਹਿੰਦਾ, ਤੇ ਜਿਹੜਾ ਆਪਣਾ ਜਸਕੰਵਰ ਸਿੰਘ ਹੈ, ਪ੍ਰਿਤਪਾਲ ਸਿੰਘ ਹੈ ਤੇ ਸੁਰਜੀਤ ਕੌਰ ਹੈ, ਇਹ ਅਨੰਦਪੁਰ ਸਾਹਿਬ ਰਹਿੰਦੇ ਆ।
ਇਹਨਾਂ ਦੇ ਨਾਲ ਕੰਟੈਕਟ ਤੁਹਾਡਾ ਕਿਹਨੇ ਕਰਵਾਤਾ?
ਸਾਡਾ ਕੰਟੈਕਟ ਪ੍ਰਿਤਪਾਲ ਸਿੰਘ ਦਾ ਬੇਟਾ ਜਿਹੜਾ ਜਸਕਵਰ ਸਿੰਘ ਹੈ ਮੇਰਾ, ਉਹਦੇ ਨਾਲ ਕੰਟੈਕਟ ਸੀ। ਇਹਨੇ ਅੱਗੇ ਇਹਨੇ ਹੀ ਸਾਡੇ ਕੋਲੋਂ ਪੈਸੇ ਲਏ ਆ, ਸਾਰਾ ਕੁਝ ਇਹਨੇ ਹੀ ਕੀਤਾ, ਇਹਨੇ ਹੀ ਸਾਨੂੰ ਮਨਪ੍ਰੀਤ ਦਾ ਜੋ ਅਕਾਊਂਟ ਨੰਬਰ ਭੇਜਿਆ, ਸਾਰਾ ਕੁਝ ਇਹਨੇ ਹੀ ਸਾਡੇ ਕੋਲੋਂ ਕਰਵਾਇਆ।
ਇਹ ਬੰਦੇ ਆਪ USA ਤੋਂ ਜਾ ਕੇ ਆਏ ਵਾਪਸ?
ਨਹੀਂ ਜੀ ਨਹੀਂ, ਬਿਲਕੁਲ ਨਹੀਂ, ਕਿਤੇ ਨਹੀਂ ਗਏ ਹੈਗੇ।
ਤੁਹਾਨੂੰ ਪਹਿਲਾਂ ਪਤਾ ਨਹੀਂ ਸੀ ਕਿ USA ਗਏ ਨਹੀਂ?
ਨਹੀਂ, ਸਾਨੂੰ ਤੇ ਇਹਨਾਂ ਨੇ ਇਹ ਕਿਹਾ ਨਾ ਵੀ ਉੱਥੇ ਦਸ਼ਮੇਸ਼ ਸੇਵਾ ਸੁਸਾਇਟੀ ਹੈ, ਵੀ ਉਹਨਾਂ ਦੇ ਥਰੂ ਅਸੀਂ ਤੁਹਾਡਾ ਵੀਜ਼ਾ ਲਵਾਵਾਂਗੇ। ਦਸ਼ਮੇਸ਼ ਸੇਵਾ ਸੁਸਾਇਟੀ ਉੱਥੇ ਹੈਗੀ ਹੈ।
ਤੁਸੀਂ ਆਈਡੀਆ ਨਹੀਂ ਲਾਇਆ ਕਿ ਜਿਹੜੇ ਬੰਦੇ ਯਾਰ ਆਪ ਨਹੀਂ ਕਦੇ ਜਹਾਜ਼ ਦਾ ਜਿੰਨਾ ਟਰੈਵਲ ਕੀਤਾ, ਉਹ ਸਾਨੂੰ USA 'ਚ R1 visa ਕਿੱਥੋਂ ਦਵਾ ਦੇਣਗੇ?
ਇਹਦੇ ਵਿੱਚ ਇਹ ਸੀਗਾ ਕਿ ਜਿਹੜਾ ਮਨਪ੍ਰੀਤ ਸਿੰਘ ਖੁਰਾਣਾ ਆ, ਇਹ ਜਾ ਕੇ ਆਇਆ ਹੋਇਆ ਸੀ। ਉਹ ਕਹਿੰਦਾ ਵੀ ਸਾਡਾ ਚਾਚਾ ਜੀ ਆ, ਉਹੀ ਮੋਹਰੀ ਹੈ, ਔਰ ਇਹ ਆਤਮ ਰੰਗ ਦੇ ਨਾਮ ਤੇ ਮੈਗਜ਼ੀਨ ਵੀ ਇੱਥੇ ਚਲਾ ਰਿਹਾ ਅਖੰਡ ਕੀਰਤਨੀ ਜਥੇ ਵੱਲੋਂ, ਤੇ ਅਸੀਂ ਉਸ ਵਿਸ਼ਵਾਸ ਤੇ ਅਸੀਂ ਇਹਨਾਂ ਤੇ ਵਿਸ਼ਵਾਸ ਕਰ ਲਿਆ।
ਸ਼ਿਕਾਇਤ ਕੀਤੀ ਹੈ ਤੁਸੀਂ ਕਿਸੇ ਕੋਲ ਇਹਨਾਂ ਦੀ?
ਬਿਲਕੁਲ ਕੀਤੀ ਹੈ ਜੀ, ਬਿਲਕੁਲ ਕੀਤੀ ਹੋਈ ਹੈ, 36 ਏ ਤੇ ਥਾਣੇ 'ਚ ਵੀ ਕੀਤੀ ਹੋਈ ਹੈ ਜੀ ਅਸੀਂ ਚੰਡੀਗੜ੍ਹ ਦੇ ਵਿੱਚ, ਤੇ SSP ਦਫ਼ਤਰ ਆਪਾਂ ਰੋਪੜ ਵੀ ਕੀਤੀ ਹੈ, ਤੇ ਉਹ ਮਾਰਕ DSP Anandpur Sahib ਨੂੰ ਹੋਈ ਹੈ।
ਤੇ ਤੁਸੀਂ ਅਖੰਡ ਕੀਰਤਨੀ ਜਥੇ ਦਾ ਨਾਮ ਲਿਆ ਤਾਂ ਸਿੱਖਾਂ ਦੇ ਵਿੱਚ ਬਹੁਤ ਵੱਡੀ ਮਹਾਨਤਾ ਉਹਨਾਂ ਦੀ। ਅਖੰਡ ਕੀਰਤਨੀ ਜਥੇ ਦੇ ਕਿਸੇ ਮੈਂਬਰ ਦੇ ਕੋਲ, ਕਿਸੇ ਨੁਮਾਇੰਦੇ ਦੇ ਕੋਲ ਨਹੀਂ ਕਦੇ ਤੁਸੀਂ ਚਿੱਠੀ ਪੱਤਰ ਲੈ ਕੇ ਗਏ?
ਦੇਖੋ, ਅਸੀਂ ਜਦੋਂ ਸਾਨੂੰ ਪਤਾ ਲੱਗਿਆ ਵੀ ਇਹ ਸਾਡੇ ਨਾਲ ਠੱਗੀ ਹੋਈ ਹੈ, ਉਸ ਤੋਂ ਬਾਅਦ ਅਸੀਂ ਫਿਰ ਰਹੇ ਹਾਂ। ਉਸ ਤੋਂ ਬਾਅਦ ਹੁਣ ਅਸੀਂ ਕਾਰਵਾਈ ਅੱਗੇ ਵੀ ਕਰਾਂਗੇ ਇਹਨਾਂ ਦੇ ਉੱਤੇ, ਅਖੰਡ ਕੀਰਤਨੀ ਜਥੇ ਕੋਲ ਵੀ ਜਾਵਾਂਗੇ, ਅਸੀਂ ਅਕਾਲ ਤਖਤ ਸਾਹਿਬ ਤੇ ਵੀ ਜਾਵਾਂਗੇ ਕਿ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕੀਤਾ ਗਿਆ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਨਰੇਸ਼ ਸਿੰਘ ਜੀ।
ਕਿੰਨੇ ਕੁ ਲੋਕ ਠੱਗੀ ਦਾ ਸ਼ਿਕਾਰ ਹੋ ਗਏ ਹੋ ਤੁਸੀਂ?
150 ਹੋ ਗਿਆ ਜੀ।
150 ਲੋਕ ਠੱਗੀ ਦਾ ਸ਼ਿਕਾਰ ਹੋ ਗਏ ਇਹਨਾਂ ਦਾ।
ਹਾਂਜੀ
ਇਹਨਾਂ ਨੇ R1 ਵੀਜ਼ੇ ਦੇ ਨਾਮ ਦੇ ਹੇਠ ਹੀ ਲੁੱਟਿਆ ਤੁਹਾਨੂੰ?
ਜੀ, ਹਾਂਜੀ, R1 ਵੀਜ਼ੇ ਤੇ ਜੀ।
ਕੀ ਕਹਿੰਦੇ ਸੀਗੇ?
ਇਹ ਕਹਿੰਦੇ ਵੀ ਗੁਰਸਿੱਖ ਬੰਦੇ ਚਾਹੀਦੇ ਅਮਰ USA ਵਾਸਤੇ ਜੀ, ਗੁਰਦੁਆਰਾ ਸਾਹਿਬ 'ਚ ਸੇਵਾ ਵਾਸਤੇ ਚਾਹੀਦੇ ਉੱਥੇ ਬੰਦੇ, ਤੇ ਤੁਸੀਂ ਜੋ ਵੀ ਅੰਮ੍ਰਿਤ ਨਹੀਂ ਵੀ ਛਕਿਆ, ਅੰਮ੍ਰਿਤ ਛਕਾ ਕੇ ਸਰਟੀਫਿਕੇਟ ਲੈ ਕੇ ਉਹਨਾਂ ਦੇ ਨਾਲ ਆਰਮੀ ਨਾਲ ਅਪਲਾਈ ਕਰਾਇਆ ਜੀ। ਤੇ ਅਸੀਂ ਫਸੇ ਸਿਰਫ R1 ਵੀਜ਼ੇ ਧਾਰਮਿਕ ਸੰਸਥਾ ਦੇ ਨਾਂ ਤੇ ਵੀ ਧਾਰਮਿਕ R1 ਵੀਜ਼ੇ ਵਿੱਚ ਸਿੱਖੀ ਧਰਮ ਹੈ ਵੀ ਫਰੋਡਬਾਜ਼ੀ ਨਹੀਂ ਚੱਲਦੀ ਇਸ ਧਰਮ 'ਚ, ਉਸ ਚੱਕਰ ਅਸੀਂ ਸਾਰੇ ਬੰਦੇ ਫਸੇ ਆ ਜੀ।
ਤੁਹਾਡੇ ਕੇਸ ਕਤਲ ਸੀਗੇ ਪਹਿਲਾਂ?
ਪਹਿਲਾਂ ਨਹੀਂ ਜੀ, ਪਹਿਲਾਂ ਮੈਂ ਕੇਸ ਰੱਖ ਲਏ ਸੀਗੇ, ਮੈਂ 2-3 ਮਹੀਨੇ ਪਹਿਲਾਂ ਰੱਖ ਲਏ ਤੇ ਉਹਨਾਂ ਮੈਨੂੰ ਫੁੱਫੜ ਜੀ ਬਿਜਲੀ ਬੋਰਡ ਜੇਈ ਲੱਗੇ ਵੇ।
ਜਿਹੜੇ ਤੁਸੀਂ ਕੇਸ ਰੱਖੇ ਆ ਉਹ ਇਸੇ ਵੀਜ਼ੇ ਦਾ ਕਰਕੇ ਰੱਖੇ ਸੀ ਜਾਂ ਪਹਿਲਾਂ ਤੋਂ ਰੱਖੇ ਆ?
ਨਹੀਂ, ਅਸੀਂ ਪਹਿਲਾਂ ਤੋਂ ਰੱਖੇ ਤੇ ਜੀ, ਪਹਿਲਾਂ ਤੋਂ ਰੱਖੇ ਤੇ ਜੀ। ਤੇ ਸਾਡੇ ਫੁੱਫੜ ਜੀ ਬਿਜਲੀ ਬੋਰਡ ਜੇਈ ਹੈ, ਉਹਨਾਂ ਦੇ ਨਾਲ ਜੇਈ ਹੈ ਪ੍ਰਿਤਪਾਲ ਸਿੰਘ, ਜੋ ਕਿ ਘਨੌਲੀ ਥਰਮਲ ਪਲਾਂਟ 'ਚ ਜੇਈ ਹੈ ਰੋਪੜ। ਤੇ ਉਹਨਾਂ ਨੇ ਇਹ ਆਫਰ ਕੀਤਾ, ਉਹਨਾਂ ਦਾ ਬੇਟਾ ਔਰ ਉਹ ਤੇ ਉਹਨਾਂ ਦੀ ਵਾਈਫ ਤਿੰਨੇ ਰੋਲ ਇਸ ਕੰਮ 'ਚ। ਉਹਨਾਂ ਨੇ ਸਾਨੂੰ ਜਸਕਰਨ ਦਾ, ਮਨਪ੍ਰੀਤ ਦਾ ਅਕਾਊਂਟ ਨੰਬਰ ਦਿੱਤਾ ਵੀ 'ਚੋਂ 8 ਲੱਖ ਪਾਓ, ਅਸੀਂ ਤੁਹਾਨੂੰ USA ਦਾ R1 visa ਦੇਵਾਂਗੇ। ਫਿਰ ਜਦੋਂ ਉਹਨਾਂ ਨੂੰ ਕਹਿੰਦੇ ਨਹੀਂ ਬਿਲਕੁਲ, ਜੇ ਮੰਨ ਲਓ ਅਸੀਂ ਇਹ 'ਚ ਕੋਈ ਫਰੋਡਬਾਜ਼ੀ ਹੁੰਦੀ ਹੈ, ਤੁਹਾਡਾ ਇੱਕ ਇੱਕ ਰੁਪਇਆ ਅਸੀਂ ਵਾਪਸ ਕਰਾਂਗੇ। ਜਦੋਂ ਸਾਰੀ ਫਰੋਡਬਾਜ਼ੀ ਹੋ ਗਈ, ਅਸੀਂ ਪੈਸੇ ਮੰਗੇ ਆ, ਤਾਂ ਉਹਨਾਂ ਨੇ ਆਪਣਾ ਪੱਲਾ ਝਾੜਤਾ ਵੀ ਸਾਡਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈ, ਵੀ ਤੁਸੀਂ ਮਨਪ੍ਰੀਤ ਖੁਰਾਣਾ ਨੂੰ ਫੜੋ। ਜਦੋਂ ਕਿ ਸਾਨੂੰ ਸਾਰਾ ਸਾਡਾ ਕਨੈਕਟ, ਅਸੀਂ ਮਨਪ੍ਰੀਤ ਖੁਰਾਣਾ ਨੂੰ ਨਹੀਂ ਜਾਣਦੇ, ਸਾਡਾ ਕਨੈਕਟ ਪ੍ਰਿਤਪਾਲ, ਜਸਕਰਮਾ ਜਾਂ ਉਹਨਾਂ ਦੀ ਵਾਈਫ ਸਰਜੀਤ ਕੌਰ ਨਾਲ ਤਾਂ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਕਾਰਜ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪਾਤੜਾਂ ਡਿਸਟ੍ਰਿਕਟ ਪਟਿਆਲਾ ਤੋਂ ਰਹਿਣ ਵਾਲਾ।
ਤੇ ਤੁਹਾਨੂੰ ਕੀ ਕਹਿ ਕੇ ਜਿਹੜਾ R1 ਵੀਜ਼ੇ ਦੀ ਗੱਲ ਹੋਈ ਸੀ?
ਜੀ, ਮੈਂ ਗੁਰਦੁਆਰਾ ਸਾਹਿਬ 'ਚ ਡਿਊਟੀ ਕਰਦਾ ਹਾਂ ਜੀ। ਉੱਥੇ ਇੱਕ ਲੜਕੀ ਸੀ ਜੋ ਇਹਦੇ ਕੰਟੈਕਟ ਦੇ ਵਿੱਚ ਸੀਗੀ, ਉਹਦਾ ਨਾਮ ਸੁਪ੍ਰੀਤ ਕੌਰ ਆ।
ਤੇ ਉਹਨੇ ਮੇਰੇ ਤਾਂ ਕੰਟੈਕਟ ਕੀਤਾ ਵੀ ਇੱਕ ਮਨਪ੍ਰੀਤ ਸਿੰਘ ਖੁਰਾਨਾ ਆਤਮਰੰਗ ਮੈਗਜ਼ੀਨ ਦੇ ਵੀ ਐਡੀਟਰ ਨੇ ਤੇ ਅਖੰਡ ਕੀਰਤਨੀ ਜਥੇ ਦੇ ਵਿੱਚ ਉਹ ਕੀਰਤਨ ਵੀ ਕਰਦੇ ਨੇ, ਉਹ ਸੇਵਾ ਵੀ ਨਿਭਾਉਂਦੇ ਨੇ ਤੇ ਉਹ ਇੱਕ ਜਿਹੜੇ ਆ ਗਰੀਬ ਪਰਿਵਾਰ ਨੇ, ਸਿੱਖ ਪਰਿਵਾਰ ਨੇ, ਵੀ ਉਹਨਾਂ ਦੀ ਮਦਦ ਕਰ ਰਹੇ ਨੇ ਤੇ America ਦਾ ਇੱਕ R1 visa ਆ ਜਿਹੜਾ ਥੋੜ੍ਹੇ ਜਿਹੇ ਪੈਸਿਆਂ ਦੇ ਵਿੱਚ ਉਹ ਲੈ ਕੇ ਵੀ ਦੇ ਰਹੇ ਨੇ ਤੇ ਗਰੀਬ ਪਰਿਵਾਰ ਜਿਹੜੇ ਸਿੱਖ ਪਰਿਵਾਰ ਨੇ ਉਹਨਾਂ ਦੀ ਮਦਦ ਕਰ ਰਹੇ ਨੇ। ਜੇ ਤੁਸੀਂ ਜਾਣਾ ਚਾਹੁੰਦੇ ਤੁਸੀਂ ਵੀ ਉਹਨਾਂ ਦਾ ਮੈਂ ਤੁਹਾਨੂੰ ਕੰਟੈਕਟ ਦੇ ਦਿੰਦੀ ਹਾਂ। ਫਿਰ ਉਹਨੇ ਮੈਨੂੰ ਇਹਨਾਂ ਦੀ ਪਤਨੀ ਹਰਵਿੰਦਰ ਕੌਰ ਨਾਲ ਕੰਟੈਕਟ ਕਰਾਇਆ। ਉਹਨੇ ਫਿਰ ਅੱਗੇ ਮਨਪ੍ਰੀਤ ਸਿੰਘ ਦਾ ਮੈਨੂੰ ਨੰਬਰ ਦਿੱਤਾ। ਮਨਪ੍ਰੀਤ ਸਿੰਘ ਨੇ ਫਿਰ ਮੈਨੂੰ ਇੱਥੇ ਚੰਡੀਗੜ੍ਹ ਦੇ ਵਿੱਚ ਆਪਣੇ ਘਰ ਬੁਲਾਇਆ।
ਕਿੰਨੇ ਪੈਸੇ ਲਏ ਸੀ ਤੁਹਾਡੇ ਕੋਲ?
ਮੇਰੇ ਤੋਂ 8 ਲੱਖ ਰੁਪਈਆ ਲਿਆ। 5 ਲੱਖ ਪਰ ਬੰਦੇ ਦੇ ਮਗਰ ਇਹਨੇ ਮੰਗਿਆ ਸੀ ਤੇ ਮੈਂ, ਮੇਰੀ ਵਾਈਫ ਤੇ ਮੇਰਾ ਬੇਟਾ ਸੀ, ਤਿੰਨਾਂ ਦਾ ਲਵਾਇਆ ਸੀ। ਕਹਿੰਦੇ ਸੀ ਪੂਰੇ ਪਰਿਵਾਰ ਸਮੇਤ ਤੁਸੀਂ ਜਾ ਸਕਦੇ ਹੋ। ਅਸੀਂ ਇਸੇ ਕਰਕੇ ਆ ਗਏ ਵੀ ਚਲੋ ਪਰਿਵਾਰ ਵੀ ਜਾ ਰਿਹਾ ਆ, ਇਕੱਠੇ ਵੀ ਰਵਾਂਗੇ ਤੇ ਨਾਲੇ ਥੋੜ੍ਹੇ ਪੈਸਿਆਂ ਦੇ ਵਿੱਚ ਸਾਡਾ ਕਾਰਜ ਹੁੰਦਾ ਪਿਆ।
ਮਨਪ੍ਰੀਤ ਸਿੰਘ ਖੁਰਾਣੇ ਦਾ ਤੇ ਘਰ ਫਿਰ ਇੱਥੇ ਚੰਡੀਗੜ੍ਹ 'ਚ ਹੀ ਆ?
ਹਾਂਜੀ, 245।
ਹੈਗੇ ਨੇ ਕਿ ਜਾਂ ਘਰ ਛੱਡ ਕੇ ਦੌੜ ਗਏ?
ਨਹੀਂ, ਘਰ ਛੱਡ ਕੇ ਦੌੜ ਗਏ ਜੀ, ਇੱਥੋਂ ਘਰ ਦੇ ਵਿੱਚ ਨਹੀਂ ਰਹਿ ਰਹੇ ਹੈਗੇ, ਹੋਰ ਪਾਸੇ ਰਹਿ ਰਹੇ ਨੇ ਉਹ।
ਤੇ ਸੋਸ਼ਲ ਮੀਡੀਆ ਤੇ ਵੀਡੀਓ ਦੇਖਣ ਤੋਂ ਬਾਅਦ ਵੀ ਕਮੈਂਟ ਆਉਣੇ ਲੋਕਾਂ ਦੇ ਕਿ ਜੇ ਉਹਨਾਂ ਦਾ ਘਰ ਇੱਥੇ ਹੈਗਾ ਤੇ ਘਰ ਦੇ ਦਰਵਾਜ਼ੇ ਤੇ ਬਹਿ ਜਾਓ ਜਾ ਕੇ ਤੁਸੀਂ।
ਘਰ ਦੇ ਬਾਰੇ ਵੀ ਪਤਾ ਲੱਗਿਆ ਜੀ, ਤਿੰਨ ਛੱਤਾਂ ਆ ਘਰ ਦੀਆਂ, ਥਰੜੀ ਛੱਤ ਘਰ ਦੇ ਵਿੱਚ ਗਰਾਊਂਡ ਫਲੋਰ 'ਤੇ ਆਪ ਰਹਿੰਦੇ ਸੀ। ਉਹ ਘਰ ਵੀ ਕਹਿੰਦੇ ਇਹਦਾ ਨਹੀਂ ਹੈਗਾ, ਇਹਨੇ ਸੇਲ ਕੀਤਾ, ਉਹਦਾ ਕੇਸ ਚੱਲਦਾ ਪਿਆ ਆ। ਉੱਪਰਲੀ ਛੱਤ ਵਾਲਿਆਂ ਦੇ ਨਾਲ ਵੀ ਇਹਦਾ ਕੇਸ ਚੱਲਦਾ ਪਿਆ, ਉਹ ਸੇਲ ਕੀਤਾ ਸੀ, ਉਹਦੇ ਉੱਤੇ ਬਾਅਦ ਚੋਂ ਕਬਜ਼ਾ ਕਰਨਾ ਚਾਹੁੰਦਾ ਸੀ, ਉਹਦੇ ਨਾਲ ਵੀ ਕੇਸ ਚੱਲਦਾ ਪਿਆ। ਤੇ ਤੀਜੇ ਬੰਦੇ ਨਾਲ ਵੀ ਇਹਦੀ ਕੋਈ ਗੱਲਬਾਤ ਹੋਈ ਹੈ। ਉਹ ਘਰ ਮਤਲਬ ਇਹ ਪਤਾ ਲੱਗਿਆ ਵੀ ਇਹਦਾ ਘਰ ਨਹੀਂ ਹੈਗਾ। ਇੱਥੋਂ ਤੱਕ ਕਿ ਜਦੋਂ ਲਾਸਟ ਅਸੀਂ ਗੱਲਬਾਤ ਕੀਤੀ ਤਾਂ ਇਹਨੇ ਫੋਨ ਦੇ ਉੱਤੋਂ ਸਾਨੂੰ ਧਮਕੀਆਂ ਵੀ ਦਵਾਉਣੀਆਂ ਸ਼ੁਰੂ ਕਰ ਦਿੱਤੀਆਂ। ਮੇਰੇ ਕੋਲ ਰਿਕਾਰਡਿੰਗ ਵੀ ਹੈਗੀ ਉਸ ਧਮਕੀ ਦੇ ਉੱਤੇ ਵੀ ਤੇਰਾ ਪਰਿਵਾਰ ਖਤਮ ਕਰ ਦਿੱਤਾ ਜਾਵੇਗਾ ਵੀ ਜੇ ਤੂੰ ਗਰੁੱਪ ਦੇ ਵਿੱਚ ਕੁਝ ਬੋਲਿਆ। ਤਾਂ ਇਹ ਇਹੋ ਜਿਹੀਆਂ ਧਮਕੀਆਂ ਵੀ ਸਾਨੂੰ ਦੇਣੀਆਂ ਸ਼ੁਰੂ ਕਰ, ਜਿਹਦੇ ਉੱਤੇ ਅਸੀਂ ਇਹ ਵਿਸ਼ਵਾਸ ਕੀਤਾ ਵੀ ਇਹ ਸਿੱਖੀ ਸਰੂਪ ਦੇ ਵਿੱਚ ਬੰਦਾ ਸਾਡੀ ਸਿੱਖਾਂ ਦੀ ਮਦਦ ਕਰੂਗਾ। ਅੱਜ ਇਹ ਸਿੱਖੀ ਦੀ ਢਾਲ ਬਣਾ ਕੇ ਸਾਨੂੰ ਸਿੱਖਾਂ ਨੂੰ ਇਹ ਡੋਬਣ ਦੇ ਉੱਤੇ ਤੁਰਿਆ ਆ।
ਜਿਹੜਾ R1 ਵੀਜ਼ੇ ਦੀ ਗੱਲ ਹੋਈ ਸੀ, ਉਹ ਕਿਹਦੇ ਵੱਲੋਂ ਕਿਹਾ ਗਿਆ ਸੀ ਕਿ ਗੁਰਦੁਆਰਾ ਸਾਹਿਬ ਆ ਜਾਂ ਉੱਥੇ ਕੋਈ ਸੰਸਥਾ ਜਿਨ੍ਹਾਂ ਦੇ ਵੱਲੋਂ R1 ਵੀਜ਼ਾ ਭੇਜਿਆ ਜਾਣਾ ਸੀ?
ਜੀ, ਮਨਪ੍ਰੀਤ ਸਿੰਘ ਖੁਰਾਨਾ ਦੇ ਵੱਲੋਂ ਸਾਨੂੰ ਇਹ ਗੱਲ ਆਖੀ ਗਈ ਸੀ, ਆਪਣੇ ਆਫਿਸ, ਆਪਣੇ ਘਰ ਦੇ ਵਿੱਚ ਇਹਨੇ ਆਫਿਸ ਬਣਾਇਆ ਵੀ ਮੈਂ ਆਤਮਰੰਗ ਮੈਗਜ਼ੀਨ ਦਾ ਮੁੱਖ ਐਡੀਟਰ ਹਾਂ। ਸਾਡੀ ਉੱਥੇ ਇੱਕ ਦਸ਼ਮੇਸ਼ ਸੇਵਾ ਸੁਸਾਇਟੀ America ਦੇ ਵਿੱਚ ਕਾਰਜ ਕਰਦੀ ਆ, ਅਸੀਂ ਉਹਦੇ ਮੈਂਬਰ ਆ। ਉਹਦੇ ਥਰੂ ਅਸੀਂ ਤੁਹਾਨੂੰ R1 visa ਲਵਾ ਕੇ ਦੇਵਾਂਗੇ। ਜੇ ਤੁਹਾਡਾ ਉੱਥੇ ਚਾਲ ਚੱਲਣ ਸਹੀ ਰਿਹਾ, ਤੁਹਾਡੀ ਰਹਿਣੀ ਸਹਿਣੀ ਉਹ ਵੇਖ ਕੇ ਤੁਹਾਨੂੰ 6 ਮਹੀਨਿਆਂ ਦੇ ਵਿੱਚ ਤੁਹਾਨੂੰ PR ਵੀ ਉੱਥੋਂ ਅਸੀਂ ਕਰਵਾ ਦੇਵਾਂਗੇ। ਤੇ ਤੁਹਾਡੇ ਥੋੜ੍ਹੇ ਪੈਸਿਆਂ ਦੇ ਵਿੱਚ ਅਸੀਂ ਇਹ ਕਰ, ਅਸੀਂ ਇਸੀ ਲਾਲਚ ਵਿੱਚ ਆ ਗਏ ਵੀ ਘੱਟ ਪੈਸਿਆਂ 'ਚ ਇੱਕ ਸਿੱਖੀ ਸਰੂਪ ਦੇ ਵਿੱਚ ਅਸੀਂ ਜਾ ਰਹੇ ਹਾਂ ਤੇ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਸਾਨੂੰ ਸੇਵਾ ਮਿਲ ਰਹੀ ਹੈ। ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਡਿਊਟੀ ਕਰਦਾ।
ਤੁਸੀਂ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਹੋ ਤੋਂ 8 ਲੱਖ ਰੁਪਈਆ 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 ਕਰਕੇ ਜੋੜਿਆ। ਗੁਰਦੁਆਰਾ ਸਾਹਿਬ ਦੇ ਵਿੱਚ ਤੇ ਗ੍ਰੰਥੀਆਂ ਦੀ ਤਨਖਾਹ ਬੜੀ ਘੱਟ ਹੁੰਦੀ, ਪਰ ਤੁਸੀਂ ਤੇ 8 ਲੱਖ ਰੁਪਈਆ ਦਿੱਤਾ, ਨੀਂਦ ਆ ਜਾਂਦੀ ਰਾਤ ਨੂੰ? ਪਰਿਵਾਰ ਦੇ ਵਿੱਚ ਕੋਈ ਚਿੰਤਾ ਤਾਂ ਨਹੀਂ ਆ?
ਨਹੀਂ ਵੀਰ ਜੀ, ਜਿੱਦਣ ਇਹਨੇ ਸਾਡਾ ਜਾਣ ਦਾ ਕੈਂਸਲ ਕੀਤਾ, ਉਸੇ ਦਿਨ ਹੀ ਮੇਰੀ ਵਾਈਫ ਸੀ ਜਿਹੜੀ, ਉਹ ਗਸ਼ ਖਾ ਕੇ ਡਿੱਗ ਗਈ, ਉਹ ਡਿਪਰੈਸ਼ਨ ਦੀ ਸ਼ਿਕਾਰ ਹੋ ਗਈ, ਉਹਦੀ ਦਵਾਈ ਚੱਲਦੀ ਪਈ ਉਸੇ ਦਿਨ ਤੋਂ। ਮੈਂ ਆਪਣੇ ਰਿਸ਼ਤੇਦਾਰਾਂ ਦੇ ਵਿੱਚੋਂ 5 ਲੱਖ ਫੜਿਆ, 3 ਲੱਖ ਮੈਂ ਬੈਂਕ ਤੋਂ ਚੱਕਿਆ ਹੋਇਆ, 8 ਲੱਖ ਰੁਪਈਆ ਮੈਂ ਉਹਨਾਂ ਦਾ ਪਾਈ ਪਾਈ ਮੋੜਨਾ, ਉਹਦਾ ਵਿਆਜ ਮੈਨੂੰ ਪੈ ਰਿਹਾ। ਲੱਖ ਰੁਪਏ ਦੇ ਕਰੀਬ ਅਸੀਂ ਸ਼ਾਪਿੰਗ ਕਰ ਚੁੱਕੇ ਨੇ, ਸਾਡੇ ਬੈਗ ਵੀ ਪੈਕ ਕਰਾਤੇ। ਸਾਨੂੰ ਐਨ ਖੜੇ ਪੈਰ ਤੇ ਸਵੇਰੇ ਜਾਣਾ ਸੀ, ਘਰ ਦੇ ਵਿੱਚ ਅਸੀਂ ਇੱਕ ਦਿਨ ਪਹਿਲਾਂ ਪਾਠ ਵੀ ਕਰਾ ਲਿਆ, ਰਿਸ਼ਤੇਦਾਰ ਵੀ ਸੱਦ ਲਏ। ਜਾਣ ਤੋਂ ਪਹਿਲਾਂ ਰਾਤ ਨੂੰ ਇਹਦਾ ਮੈਸੇਜ ਆ ਜਾਂਦਾ ਵੀ ਅਸੀਂ ਸਵੇਰੇ ਜਾ ਨਹੀਂ ਰਹੇ, ਸਾਡਾ ਜਾਣਾ ਕੈਂਸਲ ਹੈ, ਸਾਨੂੰ ਇੱਕ ਮੀਟਿੰਗ ਹੋਰ ਕਰਨੀ ਪੈਣੀ।
ਬਿਲਕੁਲ। ਬਾਈ ਭਗਵੰਤ ਸਿੰਘ ਮਟੌਰ ਨੇ ਲਗਾਤਾਰ ਸਮਾਜ ਦੇ ਮੁੱਦਿਆਂ ਦੇ ਉੱਪਰ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ। ਬਾਈ, ਸਭ ਤੋਂ ਪਹਿਲਾਂ ਤਾਂ ਵੱਡਾ ਸਵਾਲ ਹੈ ਕਿ ਇਹ ਬੰਦੇ ਧਾਰਮਿਕ ਸ਼੍ਰੇਣੀ ਦੇ ਨਾਲ ਜੁੜੇ ਹੋਏ ਆ ਤੇ ਧਾਰਮਿਕ ਬੰਦਿਆਂ ਨੂੰ ਹੀ ਆਪਦੀ ਲੁੱਟ ਦਾ ਸ਼ਿਕਾਰ ਬਣਾਇਆ ਗਿਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜਦੋਂ ਮੈਂ ਤਸਵੀਰਾਂ ਵੇਖੀਆਂ ਤਾਂ ਮੇਰਾ ਮਨ ਅੰਦਰੋਂ ਰੋਇਆ, ਕਿਉਂਕਿ ਇਹਨਾਂ ਲੋਕਾਂ ਦਾ ਕਿਤੇ ਨਾ ਕਿਤੇ ਪਿਛੋਕੜ ਉਸ ਧਰਤੀ ਨਾਲ ਜੁੜਦਾ ਨਜ਼ਰ ਆ ਰਿਹਾ ਜਿੱਥੇ ਇਹ ਕੰਮ ਜਾਂ ਵੀ ਰਹਿੰਦੇ ਆ, ਜਿੱਥੇ ਖਾਲਸਾ ਪੰਥ ਦੀ ਸਾਜਨਾ ਹੋਈ ਸੀ, ਜਿਸ ਜਗ੍ਹਾ ਦੇ ਉੱਤੇ ਜ਼ੁਲਮ ਨੂੰ ਨੱਥ ਪਾਉਣ ਦੇ ਲਈ ਖਾਲਸਾ ਸਾਜਿਆ ਗਿਆ ਸੀ। ਜਦੋਂ ਅੱਜ ਮੈਂ ਤਸਵੀਰਾਂ ਵੇਖੀਆਂ ਤਾਂ ਅੰਦਰੋਂ ਦਿਲ, ਮੈਂ ਕਹਿੰਦਾ ਰੋਇਆ ਦਿਲ ਮੇਰਾ ਅੱਜ। ਜਦੋਂ ਮੈਨੂੰ ਗੱਲਾਂ ਪਤਾ ਲੱਗੀਆਂ ਨਾ ਵੀ ਕਿਸ ਤਰ੍ਹਾਂ ਠੱਗਿਆ ਗਿਆ, ਲੁੱਟਿਆ ਗਿਆ, ਆਹ ਖੁਰਾਨਾ ਕਰਕੇ ਕਿਹੜਾ ਹੀ ਬੰਦਾ ਏ। ਮੈਂ ਕਹਿੰਦਾ ਮੈਂ ਤਾਂ ਸਿਰਫ ਖੁਰਾਨਾ ਕਹੂੰਗਾ, ਸਿੰਘ ਵਾਲੇ ਦਾ ਕੰਮ ਹੈ ਨਹੀਂ ਇਹਨਾਂ ਦਾ, ਕਿਉਂਕਿ ਸਿੰਘ ਇਹ ਕੰਮ ਨਹੀਂ ਕਰਦੇ। ਸਿੰਘਾਂ ਨੂੰ ਤਾਂ ਜਦੋਂ 52 ਹੁਕਮਨਾਮੇ ਗੁਰੂ ਸਾਹਿਬ ਦੇ ਜੇ ਉਹਨਾਂ ਦੇ ਉੱਤੇ ਖਰੇ ਨਹੀਂ ਉਤਰੇ ਤਾਂ ਲੱਖ ਦੀ ਲਾਹਨਤ ਹੈ ਇਹਨਾਂ ਦੇ ਸਿੱਖ ਕਹਾਣ ਦੇ ਉੱਤੇ।
ਬਾਈ, ਜਿਹੜੇ ਬੰਦੇ ਨੇ ਦਸਤਾਰ ਬੰਨੀ ਹੁੰਦੀ ਜਾਂ ਮੂੰਹ ਤੇ ਦਾੜਾ ਹੁੰਦਾ ਤੇ ਉਹਦੀਆਂ ਕੁਝ ਜ਼ਿੰਮੇਵਾਰੀਆਂ ਹੁੰਦੀਆਂ, ਇਹਨਾਂ ਤੇ ਜ਼ਿੰਮੇਵਾਰੀਆਂ ਵੀ ਨਹੀਂ ਸਮਝੀਆਂ, ਦੁਰਵਰਤੋਂ ਕਰਕੇ ਆਮ ਲੋਕਾਂ ਨੂੰ ਕਿਉਂ ਲੁੱਟਿਆ ਨਾ?
ਬਾਈ ਜੀ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਹੋਰ ਉਦਾਹਰਨ ਦਿੰਦਾ। ਇੱਕ ਖਬਰਾਂ 'ਚ ਦੇਖਿਆ, ਬੜਾ ਪ੍ਰਚਲਿਤ ਹੋਇਆ ਸੀ ਵੀ ਕੋਈ ਧੀ ਜੇਕਰ ਟੈਕਸੀ ਲੈਣੀ ਆ ਜਾਂ ਕਿਤੇ ਜਾਣਾ ਤਾਂ ਉਹਨਾਂ ਨੂੰ ਇਹ ਕਿਹਾ ਗਿਆ ਸੀ ਵੀ ਕੋਈ ਸਰਦਾਰ ਹੈਗਾ ਨਾ ਜਿਹਦੇ ਮੂੰਹ ਤੇ ਦਾੜਾ, ਸਿਰ ਤੇ ਪੱਗ ਪਰਨਾ ਬੰਨ੍ਹਾ, ਉਹਦੇ ਨਾਲ ਵਿਸ਼ਵਾਸ ਕਰਕੇ ਚੱਲ ਜੀ। ਉਹ ਧੀਆਂ ਤੱਕ ਵਿਸ਼ਵਾਸ ਕਰਕੇ ਉਹਨਾਂ ਨਾਲ ਬਹਿ ਜਾਂਦੀਆਂ ਸੀ ਵੀ ਜੇ ਇਹਨਾਂ ਨਾਲ ਮੈਂ ਸੇਫ ਹੈ, ਕਿਉਂਕਿ ਇਹ ਦਸਮ ਪਿਤਾ ਨੇ ਜਦੋਂ ਸਿਰ ਤੇ ਸਾਜਿਆ ਸੀ ਨਾ ਖਾਲਸਾ ਦੇ, ਵੀ ਜਦੋਂ ਖਾਲਸਾ ਬਣਾਇਆ ਸੀ ਤਾਂ ਉਹਨਾਂ ਪਿਓਰ ਬਣਾਤਾ ਸੀ, ਸ਼ੁੱਧ, ਵੀ ਜਿਹਦੇ ਮਨ 'ਚ ਕੋਈ ਕਪਟ ਨਹੀਂ, ਕੋਈ ਝੂਠ ਫਰੇਬ ਨਹੀਂ। ਪਰ ਹੈਰਾਨੀ ਬੜੀ ਉਦੋਂ ਹੋਈ ਆ ਮੇਰਾ ਵੀਰ ਜਿਹੜਾ ਮੈਂ ਤੈਨੂੰ ਦੱਸਦਾ, ਸਭ ਤੋਂ ਵੱਡੀ ਗੱਲ ਤੁਹਾਨੂੰ ਦੱਸਣ ਲੱਗਾ। ਤਖਤ ਸਾਹਿਬ ਦੇ ਵਿੱਚ 12 ਵਜੇ ਸੇਵਾ ਕਰਨ ਜਾਂਦਾ ਭਰਾ, ਜਦੋਂ ਹੁਣ ਦੱਸਿਆ ਨਾ ਮੈਨੂੰ, ਉੱਥੇ ਹੀ ਆ ਕੇ ਇਹਨਾਂ ਨੂੰ ਉਹ ਕਹਿੰਦਾ ਕਿਹੜਾ ਬੇਟਾ ਉਹਨਾਂ ਦਾ ਪ੍ਰਿਤਪਾਲ ਸਿੰਘ ਹੈ ਜਿਹੜਾ, ਵੀ ਹੁਣ ਵੀ ਮੈਨੂੰ ਮਹਾਰਾਜ ਦਾ ਹੁਕਮ ਹੋਇਆ ਵੀ ਤੁਹਾਡਾ ਫਿਰ ਬਾਹਰ ਦਾ ਪਾਰ ਤਾਰਾ ਕਰੀਏ, ਬਾਹਰ ਭੇਜਣਾ ਤੁਹਾਨੂੰ। ਤਖਤ ਸਾਹਿਬ ਦੇ ਵਿੱਚ ਖੜ ਕੇ ਉੱਥੇ ਜਾ ਕੇ ਇਹਨਾਂ ਨੇ ਠੱਗੀ ਮਾਰੀ ਉਸ ਤਖਤ ਦੇ ਉੱਤੇ ਜਿੱਥੇ ਖਾਲਸਾ ਪੰਥ ਦੀ ਨੀਂਹ ਰੱਖੀ ਗਈ।
ਤਖਤ ਸਾਹਿਬ,
ਜਿਹੜਾ ਬੰਦਾ ਜਦੋਂ ਤੱਕ ਪ੍ਰਸ਼ਾਦ ਨਹੀਂ ਮਿਲਦਾ ਉਹ ਤਾਂ ਕਿਸੇ ਨਾਲ ਗੱਲ ਨਹੀਂ ਕਰਦਾ ਤਖਤ ਸਾਹਿਬ ਦੇ ਉੱਤੇ।
ਤਖਤ ਸਾਹਿਬ ਤੇ ਇਸ ਸ਼ਖਸ ਨੂੰ ਵੀ ਨਹੀਂ ਉਹਨਾਂ ਨੇ ਬਖਸ਼ਿਆ।
12 ਵਜੇ ਇਹ ਸੇਵਾ ਕਰਨ ਲਈ ਜਾਂਦੇ ਉੱਥੇ, 12 ਵਜੇ ਤਖਤ ਸਾਹਿਬ ਸੇਵਾ ਕਰਨ ਲਈ ਜਾਂਦਾ।
ਉਹ ਵੀ ਆਉਂਦਾ।
ਉੱਥੇ ਕਿਹਾ ਵੀ ਮੈਨੂੰ ਤਾਂ ਹੁਕਮ ਹੋਇਆ ਮਹਾਰਾਜ ਦਾ ਵੀ ਤੁਹਾਡੀ ਹੁਣ ਬਾਹਰ ਦੀ ਤਿਆਰੀ ਹੈ ਭਾਈ, ਤੁਸੀਂ ਬਾਹਰ ਦਾ ਕਰੋ ਜਗ੍ਹਾ ਲਓ। ਹਾਂਜੀ
ਕਿੰਨੇ ਪੈਸੇ ਦਿੱਤੇ ਬਾਈ ਤੁਸੀਂ?
ਬਿਜਲੀ ਬੋਰਡ 'ਚ ਜੇਈ ਹੈ ਨਾਲ ਰੋਪੜ।
ਵੀ 8 ਲੱਖ ਹੈ ਵੀਰੇ।
ਕੀ ਕੰਮ ਕਰਦੇ ਹੋ ਤੁਸੀਂ?
ਟੈਂਪੋ ਚਲਾਉਂਦਾ ਜੀ।
ਅੱਛਾ, ਆਟੋ ਚਲਾ ਕੇ 8 ਲੱਖ ਰੁਪਏ ਜੋੜਿਆ ਸੀ ਜਾਂ ਫਿਰ ਫੜ ਫੜਾ ਕੇ ਦਿੱਤੇ ਸੀ?
ਫੜ ਫੜਾ ਕੇ ਜੀ, ਕੁਛ ਆਪਣੇ ਸੀ, ਕੁਛ ਫੜੇ ਸੀਗੇ, ਵਿਆਜੀ ਫੜੇ ਹੋਏ ਨੇ 5% ਤੇ।
ਬਾਈ, ਇਹਨਾਂ ਦਾ ਕੋਈ ਸੁਰਾਖ ਨਹੀਂ ਮਿਲ ਸਕਿਆ ਅਜੇ ਤੱਕ?
ਬਾਈ, ਜਿਹੜੀ ਜਗ੍ਹਾ ਦੇ ਉੱਤੇ ਇਹਨਾਂ ਨੂੰ ਕਿਹਾ ਉਹਦੇ ਉੱਤੇ 8 ਲੱਖ ਦਾ ਕਿ ਉੱਥੇ ਲੋਕੀ ਸਿਰ ਦੇ ਦਿੱਤੇ, ਉੱਥੇ ਸਿੰਘਾਂ ਨੇ ਸਿਰ ਦੇ ਦਿੱਤੇ ਸੀ ਵੀ ਆਹ ਜਗ੍ਹਾ ਦੇ ਉੱਤੇ ਜਿਹੜੇ ਬਚਨ ਹੋਏ। ਪਰ ਤੁਸੀਂ ਉੱਥੇ ਸੇਵਾ ਕਰਨ ਲੁੱਟਣ ਜਾਂਦੇ ਕਿ ਸੇਵਾ ਕਰਨ ਜਾਂਦੇ? ਆਹ ਮੈਡਮ ਦਾ ਨਾਂ ਜਿਹੜਾ ਲੈਂਦੇ ਇਹ, ਇਹਨਾਂ ਨੂੰ ਇਹ ਗੱਲ ਕਹੀ ਵੀ ਮੈਂ ਮਾਤਾ ਸਾਹਿਬ ਕੌਰ ਦੀ ਧੀ ਹੈ। ਇਹਨਾਂ ਜ਼ਿੰਮੇਵਾਰੀ ਚੱਕੀ, ਮਾਤਾ ਜੀ ਤੁਸੀਂ ਸੁਰਜੀਤ ਕੌਰ ਜੀ ਤੁਸੀਂ ਜ਼ਿੰਮੇਵਾਰੀ ਚੁੱਕੀ ਇਹਨਾਂ ਦੀ ਵੀ ਮੈਂ ਤੁਹਾਡੇ ਪੈਸੇ ਵਾਪਸ ਕਰਾਉਂਗੀ, ਕਿਹਾ ਸੀ ਨੇ, ਤਾਂ ਕਰਾਓ ਫਿਰ ਹੁਣ ਵਾਪਸ। ਸਿਰਾਂ ਦੇ ਉੱਤੇ ਦਸਤਾਰ ਆ ਤੁਹਾਡੇ, ਘੱਟੋ ਘੱਟ ਖਾਲਸੇ ਦੀ ਧਰਤੀ ਨੂੰ ਬਦਨਾਮ ਨਾ ਕਰੋ। ਤੁਸੀਂ ਇੱਥੋਂ ਦੇ ਜੰਮਪਲ ਹੈ ਨਹੀਂ ਹੈ ਮੈਨੂੰ ਨਹੀਂ ਪਤਾ, ਮੈਂ ਇੱਥੋਂ ਦਾ ਜੰਮਪਲ ਆ। ਖਾਲਸੇ ਦੀ ਜਨਮ ਭੂਮੀ ਦੇ ਉੱਤੇ ਐਡਾ ਵੱਡਾ ਤੁਸੀਂ ਧਰੋਹ ਕਰ ਰਹੇ ਹੋ। ਜਿਹੜੇ ਬਾਹਰੋਂ ਜਿਹੜੇ ਲੋਕ ਆਉਂਦੇ ਆ, ਖਾਸ ਕਰਕੇ ਮੈਂ ਬਾਰ-ਬਾਰ ਇਹ ਗੱਲ ਕਹਿਣਾ, ਤੁਸੀਂ ਸਾਡੀ ਧਰਤੀ ਦੇ ਉੱਤੇ ਆ ਕੇ ਤੁਸੀਂ ਇਹੋ ਜਿਹੇ ਕੰਮ ਕਰਕੇ ਬਦਨਾਮ ਕਰ ਰਹੇ ਹੋ ਉਹ ਧਰਤੀ ਨੂੰ ਜਿੱਥੇ ਜ਼ੁਲਮ ਨੂੰ ਰੋਕਣ ਦੇ ਲਈ, ਨੱਥ ਪਾਉਣ ਦੇ ਲਈ ਖਾਲਸਾ ਸਾਜਿਆ ਸੀ। ਉਸ ਧਰਤੀ ਦੇ ਉੱਤੇ ਜਿਹੜੀ ਧਰਤੀ ਨੌਵੇਂ ਪਾਤਸ਼ਾਹ ਨੇ ਆਪ ਖਰੀਦੀ, ਉਸ ਧਰਤੀ।
ਬਾਈ ਜੀ, ਸਵਾਲ ਇਹ ਹੈ ਕਿ ਹੁਣ ਇਸ ਤੋਂ ਅਗਲਾ ਐਕਸ਼ਨ ਕਿਹੜਾ ਕਰਨ ਜਾ ਰਹੇ ਹੋ? ਇਹ ਬਾਈ ਆ, ਇਹ ਵੀ ਰਿਕਸ਼ਾ ਚਲਾ ਕੇ 8 ਲੱਖ ਰੁਪਇਆ ਇਕੱਠਾ ਕੀਤਾ, ਆਂਢੀਆਂ ਗੁਆਂਢੀਆਂ ਤੋਂ ਫੜ ਕੇ ਪੈਸੇ ਦਿੱਤੇ। ਹੁਣ ਇਹੋ ਜਿਹੇ ਜਿਹੜੇ ਲੋੜਵੰਦ ਗੁਰਸਿੱਖ ਭਰਾ ਨੇ, ਇਹਨਾਂ ਦੀ ਮਦਦ ਕਿੱਦਾਂ ਕਰੋਗੇ ਤੁਸੀਂ?
ਅਸਲ 'ਚ ਨਾ ਮੇਰੇ ਦਾ ਧਿਆਨ 'ਚ ਅੱਜ ਆਇਆ ਇਹ, ਪਰ ਜਦੋਂ ਇੱਥੇ ਆਪਾਂ ਇਕੱਠੇ ਹੋਏ ਨਾ, ਅੱਜ ਭਾਨਾ ਸਿੱਧੂ ਦੇ ਕੋਲੇ ਜਾਂਦੇ ਰਹੇ, ਅੱਜ ਇਕੱਠੇ ਹੋਏ ਤਾਂ ਇੱਥੇ ਆ ਸਿੱਧੂ ਸਾਹਿਬ ਆਇਓ, ਤਾਂ ਇੱਥੇ ਆਪਾਂ ਇੱਕ ਵਿਉਂਤਬੰਦੀ ਬਣਾਉਣੀ ਆ ਵੀ ਆਪਾਂ ਕਰਨਾ ਕੀ ਆ। ਸਾਡੇ ਸਿੱਧੂ ਸਾਹਿਬ ਆ ਗਏ, ਇਹ ਐਡਵੋਕੇਟ ਸਾਹਿਬ ਨੇ, ਸਾਰੀ ਪੈਰਵਾਈ ਇਹ ਕਰਨਗੇ। ਸਿੱਧੂ ਸਾਹਿਬ, ਜਿਨ੍ਹਾਂ ਦੀ ਹੁਣ ਲੁੱਟ ਹੋਈ ਆ ਉਹਨਾਂ ਵਾਸਤੇ ਆਪਾਂ ਕੀ ਅੱਗੇ ਕਰ ਰਹੇ?
ਇਹਦੇ ਵਿੱਚ ਨਾ ਅਸੀਂ ਜਿਹੜੀ ਸੋਧਾਂ ਨੇ, ਦੇਖੋ ਕੁਝ ਚੀਜ਼ਾਂ ਚੰਗੀਆਂ ਵੀ ਹੁੰਦੀਆਂ ਨੇ। ਜਿਸ ਵਕਤ America ਤੋਂ ਬੱਚੇ ਡਿਪੋਰਟ ਕੀਤੇ ਗਏ ਆ ਤਾਂ ਹਰਿਆਣੇ ਨੇ ਨਾ ਇੱਕ ਐਕਟ ਬਣਾਇਆ ਹੈਗਾ ਜਿਹੜਾ ਬੜਾ ਸਖਤ ਹੈ ਕਿ ਜ਼ਮੀਨ ਕਨਫਿਸਕੇਟ ਕਰੀ ਜਾਓ, ਜਿਹੜੀ ਪ੍ਰਾਪਰਟੀ ਬਣਦੀ ਹੈ ਉਸ ਪੈਸੇ ਤੋਂ ਉਹਨੂੰ ਜ਼ਬਤ ਕਰਨੀ, ਜਿਵੇਂ ਕੁਰਕ ਕਰਨੀ ਹੈ ਉਵੇਂ ਉਹਨੂੰ ਅਸੀਂ ਜ਼ਬਤ ਕਰਾਂਗੇ। ਉਹ 'ਚ ਸਜ਼ਾਵਾਂ ਵਧਾਤੀਆਂ ਨੇ ਉਹਦੇ ਜਿਹੜਾ ਹੈਗਾ। ਫਿਰ ਉਹਦੇ ਵਿੱਚ ਜੇ ਤੁਸੀਂ, ਉਹਨਾਂ ਨੇ ਇੱਕ ਬੜੀ ਹੋਰ ਕੀਤੀ ਹੈ ਕਿ ਜੇ ਤੁਸੀਂ ਇੱਕ ਥਾਂ ਦੇ ਉੱਤੇ ਕੰਮ ਕਰ ਰਹੇ ਹੋ ਤਾਂ ਤੁਸੀਂ ਇੱਕ ਲਾਇਸੈਂਸ ਲਿਆ ਹੋਇਆ, ਜੇ ਤੁਸੀਂ ਨਵੀਂ ਥਾਂ ਤੇ ਕਰਨਾ ਨਵਾਂ ਲਾਇਸੈਂਸ ਲੈਣਾ ਪਊ, ਜਿਹੜਾ ਪੰਜਾਬ 'ਚ ਨਹੀਂ ਆ। ਪੰਜਾਬ ਤੁਸੀਂ ਲਾਇਸੈਂਸ ਇੱਕ ਲਓ, ਤੁਸੀਂ ਉਸੇ ਜ਼ਿਲ੍ਹੇ 'ਚ ਕੋਈ ਹੋਰ ਥਾਂ ਤੇ ਕਰਨਾ ਤਾਂ ਤੁਸੀਂ ਜਿਹੜੀ ਤੁਹਾਡੀ ਅਥਾਰਟੀ ਦਾ ਰਜਿਸਟਰ ਉਹਨੂੰ ਹੀ ਦੱਸਣਾ ਜ਼ਰੂਰੀ ਹੈ, ਉਹ ਤੁਹਾਨੂੰ ਪਰਮਿਸ਼ਨ ਦਿੰਦਾ ਹੈਗਾ। ਇਸ ਕਰਕੇ ਇਹ ਚੀਜ਼ਾਂ ਬਹੁਤ ਜ਼ਰੂਰੀ ਹੈਗੀਆਂ। ਅਸੀਂ ਤਾਂ ਇੱਥੋਂ ਤੱਕ ਵੀ ਪ੍ਰਪੋਜ਼ ਕਰਦੇ ਹਾਂ ਕਿ ਜਿਵੇਂ NDPS act ਦੇ ਵਿੱਚ ਲੋਕਾਂ ਦੇ ਘਰਾਂ ਨੂੰ ਕੁਰਕ ਕਰਦੀ ਹੈ ਸਰਕਾਰ, ਉਵੇਂ ਇੱਥੇ ਕੁਰਕ ਕਰਕੇ, ਕਿਉਂਕਿ ਦੇਖੋ ਪੈਸਾ ਤਾਂ ਸਾਰਾ ਹਵਾਲਾ ਰਾਹੀਂ ਹੁੰਦਾ, ਸਾਰੀ ਗਵਰਨਮੈਂਟ ਨੂੰ ਪਤਾ ਹੈਗਾ, ਉਹ ਬੇਨਾਮੀ ਜਾਇਦਾਦਾਂ ਨੇ, ਉਹਨੂੰ ਜਿਹੜੇ ਜਿਹੜੇ ਬੰਦੇ ਪੀੜਤ ਉਹਨੂੰ ਪੈਸਾ ਵਾਪਸ ਕੀਤਾ ਜਾਂਦਾ। ਪ੍ਰਬੰਧ
ਸਿੱਧੂ ਸਾਹਿਬ, ਉਹ ਇੱਕ ਮਾਮਲਾ ਅਲੱਗਾ ਕਿ ਜਿਹੜੇ ਟਰੈਵਲ ਏਜੰਟਾਂ ਦੀ ਠੱਗੀ ਦਾ ਸ਼ਿਕਾਰ ਹੋਏ, ਪਰ ਆਹ ਜਿਹੜਾ ਮਾਮਲਾ ਇਹ ਧਰਮ ਦੇ ਨਾਲ ਜੁੜਿਆ ਹੋਇਆ, ਧਾਰਮਿਕ ਬੰਦੇ ਨੇ ਅਖੰਡ ਕੀਰਤਨੀ ਜਥੇ ਦੇ ਨਾਮ ਦੇ ਹੇਠ ਰਸਾਲਾ ਛਾਪਿਆ ਜਾਂਦਾ ਤੇ ਧਰਮ ਦੇ ਨਾਲ ਜੁੜੇ ਹੋਏ ਬੰਦਿਆਂ ਦੀ ਲੁੱਟ ਕੀਤੀ ਜਾਂਦੀ ਹੈ। ਇਹਨਾਂ ਦੇ ਖਿਲਾਫ ਲੀਗਲ ਤੌਰ ਤੇ ਕਿੱਦਾਂ ਦੀ ਕਾਰਵਾਈ ਬਣਦੀ ਹੈ?
ਦੇਖੋ, ਇਹਨਾਂ ਦੇ ਖਿਲਾਫ ਜੋ ਵੀ ਸਬੂਤ ਹੈਗੇ ਉਹ ਤੁਹਾਨੂੰ ਅਸੀਂ ਦੱਸ ਦਿਆਂਗੇ। ਜਿਸ ਤਰੀਕੇ ਦੇ ਜਿਹੜੇ ਅਸੀਂ ਨਵੀਂ ਜਿਹੜੀ ਅਸੀਂ ਕੰਪਲੇਂਟ ਜਿਹੜੀ ਬਣਾਵਾਂਗੇ, ਇਹਦਾ ਅਸੀਂ ਕਰਕੇ ਸਾਰਾ ਖਾਡਾ ਤਿਆਰ ਕਰਕੇ ਹੈਗਾ, ਉਹ ਅਸੀਂ ਇੱਥੇ ਵੀ ਕਰ ਦਿਆਂਗੇ। ਜਿਹੜਾ ਬਾਹਰ ਕੋਈ ਜਾ ਕੇ ਕਰਦੇ ਹੈਗੇ, ਕਿਉਂਕਿ ਅੱਜ ਕੱਲ੍ਹ ਨਾ ਜਿਹੜੀਆਂ ਬਾਹਰਲੀਆਂ ਮਨੀ ਲਾਂਡਰਿੰਗ ਨੂੰ ਲੈ ਕੇ ਦੁਨੀਆ ਦਾ ਸਾਰੀ ਦੁਨੀਆ ਬੜੀ ਜਿਹੜੀਆਂ ਫਾਈਵ ਆਈਜ਼ ਹੈਗੀਆਂ, America, ਕੈਨੇਡਾ, ਇੰਗਲੈਂਡ, ਸਾਰੇ ਬੜੇ ਸਖਤ ਹੋਏ ਨੇ। ਤਾਂ ਅਸੀਂ ਉੱਥੇ ਵੀ ਕਰਾਂਗੇ ਕਿ ਇਹ ਪੈਸਾ ਵਾਕਿਆ ਹੀ ਸਹੀ ਥਾਂ ਤੇ ਜਾ ਰਿਹਾ ਕਿ ਕਿਸ ਤਰ੍ਹਾਂ ਸਾਡੇ ਤੋਂ ਜਾ ਰਿਹਾ ਹੈਗਾ। ਉਹ ਸਾਡਾ ਆਉਣ ਵਾਲਾ ਸਮਾਂ ਦੱਸੂਗਾ ਕਿ ਅਸੀਂ ਕਿਵੇਂ ਕਰਨਾ ਹੈਗਾ। ਪਹਿਲਾਂ ਅਸੀਂ ਸਾਰੀ ਸੁਣਵਾਈ ਕਰਾਂਗੇ, ਫਿਰ ਉਹਨੂੰ ਅਸੀਂ ਕਰਕੇ ਦੱਸਾਂਗੇ।
ਪਰ ਇਹਦੇ ਵਿੱਚ ਇਹ ਗੱਲ ਜ਼ਰੂਰ ਹੈਗੀ ਆ ਵੀ ਜਿਸ ਤਰ੍ਹਾਂ ਜੇ ਆਪਾਂ ਗੁਰੂ ਦੇ ਭੇਖ ਦੇ ਵਿੱਚ ਆ ਕੇ ਆਹ ਕੰਮ ਕਰਨੇ, ਜੇ ਆਪਾਂ ਠੱਗੀਆਂ ਹੀ ਕਰਨੀਆਂ, ਤਾਂ ਮੈਂ ਸਿੰਘ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਵੀ ਇਹ ਬੰਦੇ ਤੁਹਾਡੇ ਨਿਗਾਹ 'ਚ ਆ ਗਏ ਹੁਣ, ਤੁਹਾਨੂੰ ਪਤਾ ਲੱਗ ਗਏ। ਜੇ ਜਾਣਕਾਰੀ ਚਾਹੀਦੀ ਹੈ ਮੈਨੂੰ ਬੁਲਾ ਲਿਓ, ਮੈਂ ਦੱਸ ਦਵਾਂਗਾ ਤੁਹਾਨੂੰ, ਕਿਉਂਕਿ ਇਹ ਬਾਈ ਹੁਣ ਮੇਰੇ ਤੋਂ ਪੂਰੇ ਟੱਚ 'ਚ ਹੈ। ਆਪਾਂ ਇਹ ਚੀਜ਼ ਦੇ ਖਿਲਾਫ ਲੜਨਾ ਲੜਨਾ ਤੇ ਲੜਨਾ, ਪੈਸੇ ਵਾਪਸ ਦਵਾਉਣੇ ਵੀ ਹੈਗੇ। ਤੇ ਦੂਜੀ ਗੱਲ, ਜਿਹਨੇ ਵੀ ਸਿੱਖੀ ਦੀ ਧੁਰ ਨੂੰ, ਜਿੱਥੇ ਸਿੱਖੀ ਦਾ ਜਨਮ ਹੋਇਆ, ਉਹਨੂੰ ਗੰਧਲਾ ਕਰਨ ਦਾ ਕੰਮ ਕੀਤਾ ਨਾ, ਉਹਨੂੰ ਜੋ ਬਣਦੀ ਸਜ਼ਾ ਹੈ ਉਹ ਆਪਾਂ ਚਾਹੁੰਦੇ ਆ ਕਿ ਆਪਾਂ ਬਾਹਰ ਨਿਕਲ ਕੇ ਨਾ ਕਰੀਏ। ਤੁਸੀਂ ਸਿੰਘ ਸਾਹਿਬ ਬੁਲਾ ਕੇ ਆਪਦੇ ਕੋਲੋਂ ਉਹਨਾਂ ਨੂੰ ਸਜ਼ਾ ਲਾਓ, ਕਿਉਂਕਿ ਆਪਾਂ ਇਹਨਾਂ ਆਪਣਾ ਸਿੱਖੀ ਦਾ ਵੀ ਥੋੜਾ ਰੱਖੀਏ, ਕਿਉਂਕਿ ਮਾੜਾ ਮੈਸੇਜ ਆ ਰਿਹਾ ਜੀ। ਆਪਾਂ ਮਾੜੇ ਮੈਸੇਜ ਨੂੰ ਵੀ ਬਚਾਉਣਾ ਕਿਸੇ ਤਰੀਕੇ, ਪਰ ਇਹਨਾਂ ਨੂੰ ਇਹੋ ਜਿਹੀ ਸਜ਼ਾ ਹੋਣੀ ਚਾਹੀਦੀ ਵੀ ਦੂਜੀ ਵਾਰ ਕੋਈ ਅਜਿਹਾ ਕੰਮ ਕਰਨ ਤੋਂ ਪਹਿਲਾਂ 100 ਵਾਰ ਸੋਚੇ।
ਬਾਪੂ ਜੀ, ਤੁਸੀਂ ਵੀ ਇਹਨਾਂ ਦੀ ਠੱਗੀ ਦਾ ਸ਼ਿਕਾਰ ਹੋਏ ਹੋ?
ਹਾਂਜੀ ਹਾਂਜੀ, ਇਸੇ ਠੱਗੀ 'ਚ। ਹਾਂਜੀ ਹਾਂਜੀ, ਇਸੇ ਠੱਗੀ ਦਾ ਸ਼ਿਕਾਰ ਹੋਏ ਆ। 33 ਲੱਖ ਰੁਪਈਆ।
ਤੁਸੀਂ ਜਾਣਾ ਚਾਹੁੰਦੇ ਸੀ ਬਾਹਰ?
ਨਾ ਜੀ ਨਾ, ਸਾਡੇ ਪੋਤੇ ਤੇ ਜੀ, ਇੱਕ ਮੁੰਡੇ ਤੇ ਦੋ, ਇੱਕ ਪੋਤਾ ਤਾ ਜੀ, ਦੋ ਪੋਤੀਆਂ ਤੀਆਂ ਤੇ ਇੱਕ ਮੇਰੀ ਨੂੰਹ ਤੀ, ਸੱਤ ਬੰਦੇ ਮੈਂ ਬੱਚਾ, ਅੱਠ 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 ਬੰਦਿਆਂ ਦਾ 33 ਲੱਖ ਰੁਪਈਆ, ਬਾਕੀ 33 ਦਿੱਤਾ ਤੇ ਸਾਡੇ ਸਾਰਾ ਜੌਬ ਕਰਨ ਵਾਸਤੇ ਸਾਰੇ ਡਾਲਰ ਸਰੀਕੇ ਤੱਕ ਖਰੀਦੇ, ਟੇਚੀ ਖਰੀਦੇ ਤੱਕ।
ਮਤਲਬ ਤੁਸੀਂ 3-4 ਜਾਣਿਆਂ ਦਾ 33 ਲੱਖ ਰੁਪਇਆ ਦੇਤਾ, 8 ਜਾਣਿਆਂ ਦਾ 33 ਦੇਤਾ। ਬਾਪੂ ਜੀ, ਇੰਨੇ ਜਾਣਿਆਂ ਦੇ ਇਕੱਠੇ ਪੈਸੇ ਦੇਣ ਦੇ ਨਾਲੋਂ ਪਹਿਲਾਂ ਇੱਕ ਦੋ ਜਾਣਿਆਂ ਦਾ ਦੇ ਕੇ ਦੇਖ ਲੈਂਦੇ ਵੀ ਇਹ ਸਹੀ ਹੈ ਜਾਂ ਗਲਤ ਆ।
ਨਹੀਂ, ਇੱਕ ਦੇ ਹੀ ਦਿੱਤਾ ਤਾ ਜੀ, ਇੱਕ ਦੇ ਹੀ ਦਿੱਤਾ ਤਾ ਜਨਾਬ। ਇਹ ਬਾਰ-ਬਾਰ ਕਹੀ ਗਿਆ ਵੀ ਤੁਸੀਂ ਫਲਾਣੇ ਦਾ ਵੀ ਲਾ ਦਿਓ ਜੀ, ਢਿਮਕੇ ਦਾ ਵੀ ਲਾ ਦਿਓ ਜੀ। ਸਾਡਾ ਭਰਾ ਵਿੱਚ ਨੋਰਮਲ ਹੋਇਆ ਵਾ ਤਾਂ ਉਹ ਤੇ ਉਹਨੇ ਬਸ ਪੈਸੇ ਕਹੀ ਗਿਆ, ਅਸੀਂ ਪੈਸੇ ਦੇਈ ਗਏ। ਇੱਦਾਂ ਦਾ ਘਰ ਕੋਠੀ ਵੀ ਨਹੀਂ ਦੇਖੀ, ਖਾਤਾ ਨੰਬਰ ਵੀ ਉਹਨੇ ਦਿੱਤਾ, ਖਾਤੇ ਨੰਬਰ ਵੀ ਅਸੀਂ ਪਾਏ ਖਾਤੇ 'ਚੋਂ ਸਾਰੇ ਜਾਣੀ ਮੈਂ ਲੋਕਾਂ ਤੇ ਧਮਾਤੜਾਂ ਤੇ ਲੈ ਲੈ ਕੇ ਵਿਆਜ ਪਰ ਆਪ ਆਪਣੇ ਖਾਤੇ 'ਚ ਪੈਸੇ ਪਾ ਕੇ ਮੈਨੂੰ ਟ੍ਰਾਂਸਫਰ ਕਰੇ।
ਜਿਹਨੂੰ ਪੈਸੇ ਦਿੱਤੇ ਹੁਣ ਕਦੇ ਮੇਲ ਮਿਲਾਪ ਹੋਇਆ, ਗੱਲਬਾਤ ਹੋ ਸਕੀ ਤੁਹਾਡੀ?
ਮੇਲ ਮਿਲਾਪ ਇੱਕ ਦੋ ਵਾਰੀ ਹੋਇਆ ਜੀ ਉਹਦਾ। ਮੈਨੂੰ ਕਹਿੰਦਾ ਬਾਪੂ ਤੂੰ ਨਾ ਕਿਸੇ ਗੱਲ ਵਿੱਚ ਆਈ, ਤੇਰੇ ਪੈਸੇ ਜ਼ਰੂਰ ਦਊਂਗਾ, ਤੇਰੇ ਪੈਸੇ ਜ਼ਰੂਰ ਦਊਂਗਾ। ਕੋਈ ਕਿਸੇ ਨੇ ਕੋਈ ਪੈਸਾ ਨਹੀਂ ਦਿੱਤਾ। ਹੁਣ ਜਾਂ ਜਾਈਦਾ ਸਮਕਾ ਧਮਕੀਆਂ ਦਿੰਦਾ ਵੀ ਜਿਹੜਾ ਜ਼ੋਰ ਲਾਉਣਾ ਲਾ ਲਓ।
ਕੌਣ, ਕੀ ਨਾਮ ਕੀ ਉਹਦਾ, ਕਿੱਥੋਂ ਦਾ ਰਹਿਣ ਵਾਲਾ?
ਮਨਪ੍ਰੀਤ, ਇੱਥੇ ਚੰਡੀਗੜ੍ਹ ਦਾ ਜੀ, 35 ਸੈਕਟਰ।
ਉਹ ਘਰੇ ਹੀ ਹੈ ਕਿ ਜਾਂ ਭੱਜ ਗਿਆ ਇੱਥੋਂ?
ਘਰ ਹੈ ਨਹੀਂ ਜੀ, ਕੋਠੀ ਬੰਦ ਹੈ, ਕੋਠੀ ਬੰਦ ਹੈ ਜੀ।
ਹਾਂ, ਤਾਂ ਤੁਹਾਡੀ ਗੱਲ ਕਿੱਦਾਂ ਹੋਈ ਸੀ ਉਹਦੇ ਨਾਲ?
ਨਾਲੇ ਸਾਨੂੰ ਕਦੇ ਕਿਤੇ ਬੁਲਾ ਲੈਂਦਾ ਤਾਂ ਜੀ, ਕਦੇ ਕਿਤੇ ਬੁਲਾ ਲੈਂਦਾ, ਕੋਠੀ ਤਾਂ ਮਿਲਦਾ ਹੀ ਹੁੰਦਾ। ਬੁਲਾ ਕੇ ਸਾਨੂੰ ਬਸ ਐਂ ਗੱਲ ਕਹਿ ਕੇ ਦਿੰਦਾ ਵੀ ਕੋਈ ਨਾ ਜੀ, ਮੈਂ ਤੁਹਾਨੂੰ ਕੱਲ੍ਹ ਨੂੰ ਮਿਲਦਾ ਜੀ, ਮੈਂ ਪਰਸੋਂ ਨੂੰ ਮਿਲਦਾ, ਮਿਲਿਆ ਕੋਈ ਨਹੀਂ।
ਜੇ ਤੁਸੀਂ ਵੀ ਵਿਦੇਸ਼ ਦੇ ਵਿੱਚ ਜਾਣਾ ਚਾਹੁੰਦੇ ਹੋ ਤਾਂ ਟਰੈਵਲ ਏਜੰਟਾਂ ਦੇ ਨਾਲ ਨਾਲ ਗੁਰੇਜ਼ ਕਰਨ ਤੋਂ ਇਲਾਵਾ ਧਰਮ ਦੇ ਅਧੀਨ ਜਿਹੜੇ ਲੋਕ ਆਉਂਦੇ ਨੇ ਜਾਂ ਜਿਹੜੇ ਲੋਕ ਧਰਮ ਦੀ ਆੜ ਦੇ ਵਿੱਚ ਆਪਣੀ ਲੁੱਟ ਖਸੁੱਟ ਕਰਦੇ ਨੇ ਔਰ R1 ਵੀਜ਼ੇ ਦਾ ਵੀ ਉਹਨਾਂ ਦੇ ਵੱਲੋਂ ਲਾਲਚ ਦਿੱਤਾ ਜਾਂਦਾ, ਤਾਂ ਸਭ ਤੋਂ ਪਹਿਲਾਂ ਪੈਸੇ ਲਏ ਜਾਂਦੇ ਨੇ। ਪਰ ਇਸ ਚੀਜ਼ ਤੋਂ ਅਵੇਅਰ ਹੋਣ ਦੀ ਲੋੜ ਹੈ ਕਿ ਸਾਨੂੰ ਇਸ ਤਰੀਕੇ ਦੇ ਨਾਲ ਅਜਿਹੇ ਠੱਗਾਂ ਦੀ ਠੱਗੀ ਦਾ ਸ਼ਿਕਾਰ ਨਹੀਂ ਹੋਣਾ ਚਾਹੀਦਾ। ਅੱਗੇ ਵੀ ਇਸ ਮਾਮਲੇ ਦੇ ਵਿੱਚ ਕਿਸ ਤਰੀਕੇ ਦਾ ਰੁਖ ਹੈ ਕਿ ਉਹ ਜਿਹੜੀ ਧਿਰ ਹੈ ਉਹਨਾਂ ਨੇ ਸੱਚਮੁੱਚ ਇਹਨਾਂ ਦੇ ਨਾਲ ਠੱਗੀ ਕੀਤੀ ਹੈ, ਉਹ ਵੀ ਆ ਦੂਜੀ ਧਿਰ ਵੀ ਆਪਣਾ ਪੱਖ ਦੇ ਸਕਦੀ ਹੈ। ਅੱਗੇ ਵੀ ਤਮਾਮ ਸਾਰੇ ਵਿਸ਼ਿਆਂ ਦੇ ਬਾਬਤ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।